ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਜੀ ਅੰਮ੍ਰਿਤਸਰ ਮੇਰਾ ਕਰ ਰਹੇ ਸਨ ਤੇ ਜਿਸ ਸਰੋਵਰ ਦੇ ਆਪਾਂ ਦਰਸ਼ਨ ਕਰਨੇ ਆ ਸਤਿਗੁਰਾਂ ਨੇ ਅੰਮ੍ਰਿਤ ਸਰੋਵਰ ਤੋਂ ਪਹਿਲਾਂ ਨਾ ਜੀ ਸੰਤੋਖ ਸਰ ਸਰੋਵਰ ਦਾ ਟੱਪ ਲਾਇਆ ਸੀ ਟੱਪ ਪਹਿਲਾਂ ਅੰਮ੍ਰਿਤ ਸਰੋਵਰ ਦਾ ਨਹੀਂ ਲੱਗਾ ਸੰਤੋਖ ਸਰ ਸਰੋਵਰ ਦਾ ਟੱਪ ਲਾਇਆ ਉਹ ਪੂਰਾ ਨਹੀਂ ਕੀਤਾ ਉਹਨੂੰ ਵਿੱਚੇ ਰਹਿਣ ਦਿੱਤਾ ਫਿਰ ਅੰਮ੍ਰਿਤ ਸਰੋਵਰ ਨੂੰ ਸਤਿਗੁਰਾਂ ਨੇ ਇਹਦੀ ਕਾਰ ਸੇਵਾ ਸ਼ੁਰੂ ਕੀਤੀ ਉnde ਕੁਛ ਇਤਿਹਾਸ ਕਰ ਕਹਿੰਦੇ ਆ ਜੀ ਇਹ ਕਾਰ ਸੇਵਾ ਸਰੋਵਰ ਦੀ ਪਟਾਈ ਧੰਨ ਗੁਰੂ ਅਰਜੁਨ ਦੇਵ ਮਹਾਰਾਜ ਜੀ ਨੇ ਮੁਕੰਮਲ ਕੀਤੀ ਪਰ ਭਾਈ ਗੁਰਦਾਸ ਸਾਹਿਬ ਇੱਕ ਲਫ਼ਜ਼ ਵਰਤਿਆ ਪੂਰਨ ਤਾਲ ਘਟਾਇਆ ਉਥੇ ਸ਼ਬਦ ਨੂੰ ਪੂਰਨ ਵਰਤਦੇ ਆ ਇਸ ਵਿੱਚ ਸਤਿਗੁਰੂ ਜਿੱਥੇ ਸੇਵਾ ਕਰਾ ਰਹੇ ਸਨ ਉਥੇ ਜਗਿਆਸੂ ਆਉਂਦੇ ਨੇ ਬੇਨਤੀਆਂ ਕਰਦੇ ਨੇ ਪ੍ਰਸ਼ਨ ਪੁੱਛਦੇ ਨੇ ਹਜ਼ੂਰ ਸੱਚੇ ਪਾਤਸ਼ਾਹ ਉੱਤਰ ਦਿੰਦੇ ਆ ਗੁਰੂ ਰਾਮਦਾਸ ਬੈਠਿਆ ਤੇ ਇੱਕ ਸਿੱਖ ਆਮਦਾ ਉਹ ਬੇਨਤੀ ਕਰਦਾ ਸੱਚੇ ਪਾਤਸ਼ਾਹ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਸਾਡਾ ਨੀਮ ਟੁੱਟਦਾ ਕਿਉਂ ਹੈ ਇਹ ਸਵਾਲ ਉਦੋਂ ਕਿਸਨ ਅੱਜ ਨਹੀਂ ਕੇਵਲ ਮੈਂ ਇੱਕ ਦਿਨ ਬੇਨਤੀ ਕੀਤੀ ਸੀ ਜਿਹੜੇ ਔਗਣ ਜਿਹੜੀਆਂ ਸਮੱਸਿਆਵਾਂ ਜਿਹੜੀ ਸਮਾਜ ਵਿੱਚ ਗ੍ਰਾਵਿਟੀ ਅੱਜ ਹੈ ਐਵੇਂ ਉਤਾਵਲੇ ਹੋ ਕੇ ਨਾ ਕਹੀਏ ਪਹਿਲਾਂ ਨਹੀਂ ਸੀ ਇਹ ਗੁਰੂ ਕਾਲ ਵਿੱਚ ਵੀ ਸੀ ਅੱਜ ਵੀ ਹੈ ਤੇ ਅਗਾ ਵੀ ਰਹੇਗੀ ਕਿਉਂਕਿ ਜਿੰਨੀ ਦੇਰ ਤੱਕ ਸ੍ਰਿਸ਼ਟੀ ਚੱਲੇਗੀ ਹਨੇਰਾ ਵੀ ਰਹੇਗਾ ਤੇ ਚਾਨਣ ਵੀ ਰਹੇਗਾ ਇਹਨਾਂ ਦੇ ਦੋਨਾਂ ਨੇ ਰਹਿਣਾ ਜੇ ਕਹੋ ਨਹੀਂ ਜੀ ਪਹਿਲਾਂ ਤਾਂ ਚਾਨਣ ਹੀ ਹੁੰਦਾ ਸੀ ਨਹੀਂ ਪਹਿਲਾਂ ਵੀ ਹਨੇਰਾ ਸੀ ਉਹੀ ਸੂਰਜ ਜਿਹੜਾ ਗੁਰੂ ਨਾਨਕ ਸਾਹਿਬ ਦੇ ਵੇਲੇ ਰੋਸ਼ਨੀ ਦਿੰਦਾ ਉਹ ਅੱਜ ਵੀ ਦੇ ਰਿਹਾ ਏ ਇਸੇ ਤਰ੍ਹਾਂ ਜਿਵੇਂ ਹਨੇਰਾ ਤੇ ਚਾਨਣ ਆਤ ਤੋਂ ਚੁੱਲ੍ਹੇ ਹੁੰਦੇ ਆ ਗੁਰਮੁਖੋ ਗੁਣ ਤੇ ਔਗਣ ਨੇਕੀ ਤੇ ਬਦੀ ਚੰਗਿਆਈ ਤੇ ਬੁਰਾਈ ਮਾਨ ਤੇ અપਮਾਨ ਨਿ ਉਸਤ ਤੇ ਨਿੰਦਿਆ ਇਹ ਸਭ ਕੁਝ ਸ਼ੁਰੂ ਤੋਂ ਚੁਰਿਆ ਹੁੰਦਾ ਹੈ ਬਸ ਫਰਕ ਇਹ ਨੇ ਜਦੋਂ ਬੰਦੇ ਨਾਲ ਆਪਣੇ ਨਾਲ ਵਾਪਰਦਾ ਉਦੋਂ ਇਹਨੂੰ ਸਮਝ ਪੈਣੀ ਸ਼ੁਰੂ ਹੁੰਦੀ ਹੈ ਪਹਿਲਾਂ ਨਹੀਂ ਸਮਝਦਾ ਕਿ ਉਸ ਵਕਤ ਪਾਪ ਗੁਨਾਹ ਜਿਹੜੇ ਸਨ ਅੱਜ ਨਹੀਂ ਇਸੇ ਕਰਕੇ ਆਪ ਗੁਰੂ ਰਾਮਦਾਸ ਦਾ ਇੱਕ ਬਚਨ ਰੋਜ਼ ਪੜ੍ਹਦੇ ਹੋ ਕਿ ਹਰ ਜੁਗ ਜੁਗ ਭਗਤ ਤੂੰ ਪਾਇਆ ਜੇ ਭਗਤ ਤੂੰ ਪਾਇਆ ਤੇ ਫਿਰ ਇਹ ਨਹੀਂ ਕਿ ਆ ਭਗਤ ਬੰਦਗੀ ਕਰਦਾ ਸਿਮਨ ਕਰਦਾ ਨਾਲੇ ਸ਼ਬਦ ਵਰਤੇ ਹੈ ਉਹਦੇ ਨਾਲ ਭਗਤ ਦੇ ਹਰ ਯੁਗ ਵਿੱਚ ਉਹਦਾ ਵਿਰੋਧ ਕਰਨ ਵਾਲਾ ਉਹਨੂੰ અપਮਾਨਤ ਕਰਨ ਵਾਲਾ ਉਹਨੂੰ ਖਾਮ ਖਾ ਦੰਡਿਤ ਕਰਨ ਵਾਲਾ ਦੁਸ਼ਟ ਵੀ ਪੈਦਾ ਹੋਇਆ ਭਾਵੇਂ ਉਹ ਬਾਪ ਦੇ ਰੂਪ ਵਿੱਚ ਹੀ ਕਿਉਂ ਨਾ ਹੋਵੇ ਉੱਥੇ ਹਜ਼ੂਰ ਨੇ ਜ਼ਿਕਰ ਕੀਤਾ ਹਰ ਯੁਗ ਯੁਗ ਭਗਤ ਤੋਂ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਹਰਨਾਕ ਦੁਸ਼ਟ ਹਰ ਮਾਰਿਆ ਪ੍ਰਹਿਲਾਤ ਰਾਇਆ ਇਹ ਸਤਜੁਗ ਦਾ ਭਗਤ ਕਹ ਫਿਰ ਕਲ ਯੁਗ ਵੀ ਜਿਹੜੇ ਹੋਏ ਉਹਦਾ ਜ਼ਿਕਰ ਕੀਤਾ ਹੰਕਾਰੀਆਂ ਨਿੰਦਕਾਂ ਪਿੱਟਦੇ ਨਾਮ ਦਿਓ ਮੁਖ ਲਾਇਆ ਇਹ ਨਹੀਂ ਕਿ ਆਪਾ ਪਾਪ ਨੂੰ ਬੜਾਵਾ ਤੇ ਅੰਦਰ ਦਾ ਖੰਡਾ ਅੰਦਰ ਦੀ ਮੈਲ ਇਹ ਉਦੋਂ ਵੀ ਸੀ ਕਪਟ ਉਦੋਂ ਵੀ ਸੀ ਦੇਖੋ ਅੱਜ ਮਨ ਕਹਿੰਦਾ ਨਹੀਂ ਨਹੀਂ ਉਦੋਂ ਬੜਾ ਚੰਗਾ ਸੀ ਚੰਗਿਆਈ ਵੀ ਸੀ ਤੇ ਬੁਰਾਈ ਵੀ ਰੱਜ ਕੇ ਸੀ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ਼ਾਰੇ ਵੀ ਦਿੱਤੇ ਮਹਾਰਾਜ ਨੇ ਦੋ ਸ਼ਬਦ ਤਾਂ ਖਾਸ ਕਰਕੇ ਗੁਰੂ ਅਰਜਨ ਦੇ ਮਹਾਰਾਜ ਜੀ ਦੇ ਇਕ ਕਾਜ਼ੂਰ ਤੇ ਹੋਇਆ ਹਮਲਾ ਤੇ ਦੂਜਾ ਪੁੱਤਰ ਤੇ ਹੋਇਆ ਹਮਲਾ ਗੁਰੂ ਅਰਜੁਨ ਦੇਵ ਜੀ ਦਾ ਕਿਉਂਕਿ ਸੀ ਇਤਿਹਾਸ ਵੀ ਖੈ ਤੇ ਬਾਣੀ ਨਹੀਂ ਖੈ ਆਪਣੇ ਦੇ ਉੱਤੇ ਹਮਲਾ ਕਰਨ ਆਇਆ ਕਮਾਲ ਦੀ ਗੱਲ ਉਹ ਵੀ ਰਾਜ ਮਰ ਗਿਆ ਇਹ ਵੀ ਸ਼ਬਦ ਹੈ ਤੇ ਜਿਹੜਾ ਪੁੱਤਰ ਨੂੰ ਜ਼ਹਿਰ ਦੇਣ ਵਾਸਤੇ ਆ ਜ਼ਹਿਰ ਦੇਂਦਾ ਉਹ ਵੀ ਬੰਦ ਗਿਆ ਦੋਨਾਂ ਦੀ ਮੌਤ ਹੋ ਗਈ ਦੋਨਾਂ ਨੂੰ ਗੁਰੂ ਨੇ ਬਾਣੀ 'ਚ ਲਿਖਿਆ ਇੱਕ ਸ਼ਬਦ ਜਿਹੜਾ ਗੁਰੂ ਅਰਜੁਨ ਦੇ ਉੱਤੇ ਹਮਲਾ ਹੁੰਦਾ ਹੈ ਕਿ ਸੁਲਗੀ ਤੇ ਨਾਰਾਇਣ ਰਾਖ ਹਮਲਾ ਹੀ ਕਾਂ ਦੇ ਨਾ ਪਹੁੰਚਿਆ ਨਾ ਹਮਲਾਵਰ ਬਣ ਕੇ ਤਾਰੇ ਸੁਲਗੀ ਤੇ ਨਾਰਾਇਣ ਰਾਖ ਸੁਲੀ ਕਾ ਹਾਥ ਕਹੀਂ ਨਾ ਪਹੁੰਚੈ ਸੁਲੀ ਹੋਏ ਮੂਆ ਨਾ ਪਾਕ ਹੋਏ ਮੂਆ ਨਾ ਪਾਕ ਨਾ ਪਾਕ ਦਾ ਅਰਥ ਹੈ ਕਿ ਜਿਹੜਾ ਅਪਵਿੱਤਰ ਹੋ ਕੇ ਮਰਿਆ ਇੱਕ ਵਾਰ ਦਾਸ ਨੇ ਅਰਜ਼ ਕੀਤੀ ਸੀ ਕਿ ਇਸਲਾਮ ਦੇ ਅੰਦਰ ਬੰਦਾ ਮਰਦਾ ਸੜ ਜਾਏ ਜਿਉਂਦਾ ਸੜ ਦਿੱਤਾ ਜਾਏ ਸੱਚੀ ਉਹ ਉਹਨਾਂ ਦੀ ਸ਼ਰਧੇ ਮੁਤਾਬਕ ਬੰਦਾ ਅਪਵਿੱਤਰ ਹੋ ਕੇ ਮਰਿਆ। ਇਹ ਪਵਿੱਤਰਤਾ ਦੀ ਅਨਾਪਾਕ ਦਾ ਅਰਥ ਇਹ ਵੇ ਕਿਉਂਕਿ ਜਿਸ ਧਰਮ ਨੂੰ ਮੰਨ ਰਿਹਾ ਹੈ ਤੇਰਾ ਅੰਤਲਾ ਸੰਸਕਾਰ ਜਾਂ ਅੰਤਰੀ ਰਸਮ ਅੰਤਲੀ ਕਿਰਿਆ ਉਸ ਮੁਤਾਬਕ ਨਹੀਂ ਹੋਈ ਤੂੰ ਤਾਂ ਆਪਣੇ ਧਰਮ ਮੁਤਾਬਕ ਵੀ ਅਪਵਿੱਤਰ ਹੋ ਕੇ ਮਰਿਆ ਹੈ। ਕਿਉਂਕਿ ਸੜ ਕੇ ਮਰਿਆ। ਸੁਲੀ ਤੇ ਨਾਰਾਇਣ ਰਾਖ ਸੁਲੀ ਕਾ ਹੱਥ ਕਈ ਨਾ ਪਹੁੰਚੇ ਸੁਲੀ ਹੋਏ ਮੂਆ ਨਾਪਾਕ। ਇੱਕ ਸ਼ਬਦ ਕੋਰ ਗੁਰੂ ਸਾਹਿਬ ਦਾ ਉਹ ਹੈ ਲੇਪ ਨਾ ਲਾਗੋ ਤਿਲਕਾ ਮੂਲ ਇਹ ਗੁਰੂ ਹਰਗੋਬਿੰਦ ਸਾਹਿਬ ਤੇ ਹਮਲਾ ਹੋਇਆ ਤੇ ਬ੍ਰਾਹਮਣ ਨੇ ਕੀਤਾ ਉਥੇ ਹਮਲਾ ਆਇਆ ਤੇ ਸੁਲੀ ਚੜ ਕੇ ਲੇਪ ਨਾ ਲਾਗੋ ਤਿਲਕਾ ਮੂਲ ਦੁਸ਼ਟ ਬ੍ਰਾਹਮਣ ਮੂਵਾ ਹੋਇ ਕਹ ਸੂਲ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਦੇਣ ਵਾਸਤੇ ਆਇਆ ਜ਼ਹਿਰ ਦਹੀਂ ਚ ਮਿਲਾ ਕੇ ਪਰ ਉਸ ਨੇ ਜਦੋਂ ਜ਼ਹਿਰ ਦੇਣ ਲੱਗਾ ਗੁਰੂ ਹਰਗੋਬਿੰਦ ਸਾਹਿਬ ਬਾਲਵਸਤਾ ਦੇ ਵਿੱਚ ਉਹਨਾਂ ਰੋਧਨ ਕੀਤਾ ਰੋਏ ਤੇ ਸਤਗੁਰਾਂ ਨੇ ਦੇਖਿਆ ਮਾਤਾ ਜੀ ਨੇ ਦੇਖਿਆ ਗੁਰਮੁਖੋ ਜ਼ਹਿਰ ਕੁੱਤੇ ਨੂੰ ਪਾਇਆ ਉਹ ਮਰ ਨਹੀਂ ਪਾਇਆ ਉਹ ਮਰ ਗਿਆ ਬ੍ਰਾਹਮਣ ਨੂੰ ਉਸੇ ਵੇਲੇ ਪੇਟ ਦੇ ਵਿੱਚ ਸੋਲ ਉੱਠਿਆ ਤੇ ਤੜਪ ਤੜਪ ਕੇ ਉਹਦੇ ਪ੍ਰਾਣ ਨਿਕਲ ਗਏ ਮੈਂ ਤਾਂ ਆਪ ਨੂੰ ਬੇਨਤੀ ਕੀਤੀ ਕਿ ਉਦੋਂ ਸਭ ਚੰਗਾ ਸੀ ਪਰ ਤਾਕਹਾਰ ਨੂੰ ਖਤਮ ਕਰਨ ਸੁਲੀ ਆ ਰਹੀ ਹੈ ਤੇ ਲੈ ਕੇ ਕੌਣ ਆ ਰਿਹਾ ਸੱਕਾ ਭਰਾ ਬਾਬਾ ਪਿਰਤੀ ਚ ਬਾਬਾ ਪ੍ਰਤੀ ਚੰਦ ਜੀ ਲੈ ਕੇ ਆ ਰਿਹਾ ਸੱਕਾ ਭਰਾ ਖਗੂਨ ਦਾ ਦਿਸਤਾ ਹੈ ਸੱਕਾ ਭਰਾ ਲੈ ਕੇ ਆ ਰਿਹਾ ਤੇ ਫਿਰ ਅਗਲੀ ਗੱਲ ਜਿਹੜਾ ਬ੍ਰਾਹਮਣ ਆਇਆ ਹੈ ਗੁਰਮਖੋ ਉਹਨੂੰ ਮੈਂ ਕਿਉਂ ਹੋਰ ਨਹੀਂ ਲੈ ਕੇ ਆ ਰਿਹਾ ਉਹਨੂੰ ਵੀ ਆਪਣੇ ਭਤੀਜੇ ਨੂੰ ਮਰਵਾਣ ਲਈ ਸੱਕਾ ਤਾਇਆ ਲੈ ਕੇ ਆ ਰਿਹਾ ਇਸ ਸਭ ਦਾ ਇਤਿਹਾਸ ਮੈਂ ਆਪ ਨੂੰ ਇਸ ਕਰਕੇ ਬੇਨਤੀ ਕੀਤੀ ਥੋੜੀ ਜਿਹੀ ਮੈਂ ਕਰਨ ਲੱਗਾ ਸ਼ਬਦ ਜੀ ਅੱਜ ਵਿਚਾਰ ਕਰਨ ਲਈ ਗੁਰੂ ਸਾਹਿਬ ਨੂੰ ਪੁੱਛਦੇ ਆ ਮਹਾਰਾਜ ਤੁਸੀਂ ਕਿਰਪਾ ਕਰਕੇ ਦੱਸੋ ਸਾਡੇ ਮਨ ਨਹੀਂ ਟਿਕਦੇ ਨੇਮ ਕਿਉਂ ਨਹੀਂ ਨਿਭਦਾ ਤੇ ਮਹਾਰਾਜ ਗੁਰੂ ਰਾਮਦਾਸ ਨੇਮ ਨਿਭਾਣ ਦਾ ਤੇ ਬਾਣੀ ਪੜਨ ਦਾ ਇੱਕ ਤਰੀਕਾ ਦੱਸਦੇ ਆ। ਹਜ਼ੂਰ ਕਹਿੰਦੇ ਆ ਕਿ ਇਸ ਬਾਣੀ ਨੂੰ ਕੇਵਲ ਫालतू ਗੱਲਾਂ ਨਾ ਸਮਝੀਏ ਇਹਨੂੰ ਲੋੜ ਸਮਝੋ। ਮਹਾਰਾਜੀ ਲੋੜ ਕਿਵੇਂ? ਹੁਣ ਉੱਤਰ ਦਿੰਦੇ ਆ। ਹਜ਼ੂਰ ਕਹਿੰਦੇ ਆ ਕਿ ਜਿਵੇਂ ਇੱਕ ਕਿਸਾਨ ਨੂੰ ਲੋੜ ਕੇ ਫਸਲ ਦੀ ਉਹ ਮਨ ਨਾ ਵੀ ਮੰਨੇ ਤੇ ਖੇਤਾਂ ਵਿੱਚ ਆਪਣਾ ਹਲ ਜੁੰਦਾ ਸੀ ਚਲੋ ਉਹ ਖਾਲਸਾਂ ਪਰ ਖੇਤੀ ਤੇ ਤਰੀਕੇ ਬਦਲ ਗਏ ਕਣਕ ਤੇ ਝੋਨਾ ਤੇ ਉਹੀ ਹੈ ਨਾ ਨਹੀਂ ਚਿਤ ਮੰਨਦਾ ਫਿਰ ਵੀ ਜ਼ਿਮੀਦਾਰ ਖੇਤਾਂ 'ਚ ਜਾ ਰਿਹਾ ਹੈ ਇੱਕ ਬੰਦਾ ਨੌਕਰੀ ਕਰਦਾ ਕਿਸੇ ਖਾਕਮ ਦੀ ਮੌਸਮ ਕੋਈ ਬਦਲ ਜਾ ਉਹਨੂੰ ਜਾਣਾ ਪੈਣਾ ਮਨ ਨਾ ਵੀ ਮੰਨੇ ਉਹ ਖਾਕਮ ਦੀ ਮਾਲਕ ਦੀ ਨੌਕਰੀ 'ਚ ਪਹੁੰਚੇਗਾ ਗੁਰਮਖੋ ਇੱਕ ਬੰਦਾ ਦੁਕਾਨ ਕਰ ਰਿਹਾ ਚਲੋ ਆ ਇੱਕ ਸਟੋਰ ਅਸੀਂ ਕਹਿੰਨੇ ਉਹਦਾ ਚਿੱਤ ਨਾ ਵੀ ਮੰਨੇ ਉਹਨੇ ਦੁਕਾਨ ਸਟੋਰ ਖੋਲਣੀ ਖੋਲਨੇ ਤੇ ਜੇ ਕਹੀਏ ਵੀ ਤੁਹਾਡਾ ਚਿੱਤ ਨਹੀਂ ਮੰਨਦਾ ਫਿਰ ਕਿਉਂ ਸਟੋਰ ਕਿਉਂ ਬਿਜ਼ਨਸ ਕਿਉਂ ਕੰਮ ਅੱਗੋਂ ਉੱਤਰ ਮਿਲਦਾ ਇਹਦੀ ਲੋੜ ਹੈ ਇਹ ਨਾ ਕੀਤਾ ਤੇ ਕਰਾਂਗੇ ਕੀ ਹੁਣ ਜੇ ਇੱਥੋਂ ਦਾ ਸਿਸਟਮ ਦੇਖੋ ਆਪਾਂ ਕਾਂਗੇ ਜੇ ਮਹੀਨਾ ਦੋ ਮਹੀਨਾ ਕੰਮ ਨਾ ਚੱਲਿਆ ਤੇ ਘਰਾਂ ਦੀ ਤਕਸਤਾ ਕਿੱਥੋਂ ਭਰਾਂਗੇ ਆਹ ਕੀ ਕਰਾਂਗੇ ਮਹਾਰਾਜ ਕਿੰਨੇ ਜਦੋਂ ਪਰਿਵਾਰ ਦੀ ਲੋੜ ਹੋਵੇ ਉਹ ਚਿੱਤ ਨਾ ਵੀ ਮੰਨੇ ਬੰਦਾ ਆਪਣਾ ਕੰਮ ਕਦੀ ਨਹੀਂ ਛੱਡਦਾ ਜਿੱਦਣ ਅੰਦਰ ਰੱਬ ਦੀ ਆਤਮਾ ਦੀ ਲੋੜ ਗੁਰੂ ਹੋ ਗਿਆ ਨਾ ਉਹ ਦਿਨ ਮਨ ਭਾਵੇਂ ਦੁਲੱਤੇ ਵੀ ਮਾਰੇ ਸਿੱਖ ਕਦੀ ਨੇਮ ਨਹੀਂ ਛੱਡਦਾ ਕਿਉਂਕਿ ਉਹਦੀ ਲੋੜ ਹੈ ਅਗਲਾ ਬਚਨ ਗੁਰੂ ਰਾਮਦਾਸ ਕਰਦੇ ਪੜੀਏ ਕਿਵੇਂ ਜੀ ਬਾਣੀ ਕਿਵੇਂ ਪਾਠ ਕਰੀਏ ਚਲੋ ਖੰਡ ਪਾਠ ਸਹਿਬ ਸਹਿਜ ਪਾਠ ਕਿਵੇਂ ਕਰੀਏ ਗੁਰੂ ਸਾਹਿਬ ਕਹਿੰਦੇ ਜਦੋਂ ਪਾਠ ਕਰਨਾ ਹੈ ਉਸ ਪਾਠ ਨੂੰ ਉਸ ਸ਼ਬਦ ਨੂੰ ਪੜਦਿਆਂ ਰੁਕ ਜ਼ਰੂਰ ਜਾ ਮੈਂ ਅਖੰਡ ਪਾਠ ਸਭ ਚ ਨਹੀਂ ਕਹਿ ਰਿਹਾ ਨਿਜ ਪਾਠ ਕਰਨੇ ਰੁਕ ਜਾਓ ਕਿਉਂ ਜੀ ਕਹਿਣ ਲੱਗੇ ਉਸ ਤੋਕ ਨੂੰ ਪੜ ਕੇ ਨਾ ਤੇ 12 ਘੰਟਿਆਂ ਤੇ ਸ਼ੁਰੂ ਕਰੋ ਮਹਾਰਾਜ ਕਹਿੰਦੇ ਕਿ ਪਿਛਲੇ 12 ਘੰਟੇ ਕੀ ਮੈਂ ਇਸ ਸ਼ਬਦ ਮੁਤਾਬਕ ਜੀਆ ਹਾਂ ਜੇ ਗੁਰੂ ਜੀ ਨੇ ਕਿਹਾ ਵੀ ਨਿੰਦਿਆ ਨਹੀਂ ਕਰਨੀ ਤੇ ਮਨ ਨੂੰ ਪੁੱਛ ਲਈਏ ਵੀ ਗੁਰੂ ਜੀ ਨੇ ਕਿਹਾ ਤੇ ਕੀ ਪਿਛਲੇ ਜਿਹੜੇ 12 ਘੰਟੇ ਲੰਘੇ ਆ ਕੀ ਮੈਂ ਬੋਲ ਕੇ ਜਾਂ ਫੁਰਨੇ ਦੇ ਤੌਰ ਤੇ ਕਿਸੇ ਦਾ ਮਾੜਾ ਸੋਚਿਆ ਫਿਰ ਗੁਰੂ ਜੀ ਕਹਿੰਦੇ ਤੂੰ ਨਾਮ ਜਪ ਤੇ ਫਿਰ ਮਨ ਨੂੰ ਪੁੱਛੀਏ ਵੀ ਕੀ ਤੂੰ ਹੁਣ ਤੋਂ ਕੋਈ ਸਮਾਂ ਪਿਛਲਾ ਨਾਮ ਜਪੇ ਤੇ ਮਹਾਰਾਜ ਕਹਿੰਦੇ ਜਦੋਂ ਇਸ ਤਰ੍ਹਾਂ ਮਨ ਨੂੰ ਪੁੱਛਣ ਲੱਗ ਪੋਗੇ ਨਾ ਐਸ ਤਾਂ ਐਸ ਤਾਂ ਮਨ ਆਪਣੇ ਆਪ ਹੀ ਟਿਕ ਜਾਏਗਾ ਗੁਰੂ ਰਾਮਦਾਸ ਜੀ ਦੇ ਇਤਿਹਾਸਿਕ ਬਚਨ ਨੇ ਹਜ਼ੂਰ ਨੇ ਬਚਨ ਕੀਤਾ ਜਿਮ ਨਿਸ ਦਿਨ ਕਰ ਕਾਜ ਸੁਧਾਰੇ ਤਿਆਗ ਕਬੂ ਨਾ ਲਾਗੇ ਪਿਆਰੇ ਜਿਵੇਂ ਘਰ ਦਾ ਕੰਮ ਤੁਸੀਂ ਸੁਧਾਰ ਦੇ ਕੋ ਤਿਆਗ ਦੇ ਨੇ ਉਹ ਚੰਗਾ ਲੱਗਦਾ ਏ ਇਸੇ ਤਰ੍ਹਾਂ ਤੁਸੀਂ ਗੁਰੂ ਦੇ ਬਚਨ ਨੂੰ ਕਦੀ ਤਿਆਗੋ ਨਾ ਜਿਮ ਨਿਸ ਦਿਨ ਕਰ ਕਾ ਸੁਧਾਰੇ ਤਿਆਗ ਹੈ ਤੂ ਦੇ ਲੱਗੈ ਪਿਆਰੇ ਤਥਾ ਪਿਆਰ ਧਰੋ ਗੁਰਬਾਣੀ ਪੜਨ ਸੁਨ ਕੀ ਰੁਚਮਨ ਠਾਨੀ ਧਰਿਓ ਅਰਥ ਜੋ ਸ਼ਬਦ ਮੀਂ ਜਮਝਾਰਾ ਹੁਣ ਅਗਲੀ ਤੋਕੈ ਬਾਰ ਬਾਰ ਉਰ ਕਰੋ ਵਿਚਾਰਾ ਉਰਦਰ ਤੇ ਖਿਰਦਾ ਜਿਹੜਾ ਅਰਥ ਗੁਰੂ ਜੀ ਨੇ ਸ਼ਬਦ ਦੇ ਵਿੱਚ ਰੱਖਿਆ ਉਸ ਅਰਥ ਨੂੰ ਵਾਰ-ਵਾਰ ਵਾਰ-ਵਾਰ ਆਪ ਜੀ ਵਿਚਾਰਨਾ ਕਰੋ ਧਰਿਓ ਅਰਥ ਜੋ ਸ਼ਬਦ ਮੁਝਾਰਾ ਵਾਰ-ਵਾਰ ਉਰ ਕਰੋ ਵਿਚਾਰਾ ਅਗਲਾ ਬਚਨ ਹੈ ਕਿਆ ਗੁਰ ਕਹੈ ਕਰਾਂ ਹਮ ਕਹਾ ਮਹਾਰਾਜ ਜੀ ਨੇ ਇਸ ਤਰ੍ਹਾਂ ਬਾਣੀ ਪੜੋ ਕਿ ਗੁਰੂ ਜੀ ਕੀ ਕਹਿੰਦੇ ਆ ਤੇ ਮਨਾਂ ਤੂੰ ਕੀ ਕਰ ਰਿਹਾ ਤੇ ਮਨ ਨੂੰ ਹੀ ਕਹਿਣਾ ਦੂਜੇ ਨੂੰ ਕਹਿਣਾ ਬੜਾ ਸੌਖਾ ਜਿਹਾ ਪਿਆਰਿਓ ਕਿਉਂਕਿ ਇਸ ਦੁਨੀਆ ਵਿੱਚ ਮੈਂ ਇੱਕ ਦਿਨ ਕਿਹਾ ਸੀ ਸਭ ਤੋਂ ਸੌਖਾ ਕੰਮ ਦੂਜੇ ਬੰਦਿਆਂ ਨੂੰ ਉਪਦੇਸ਼ ਦੇਣਾ ਸਭ ਤੋਂ ਔਖਾ ਕੰਮ ਹੈ ਆਪਣੇ ਮਨ ਨੂੰ ਸਮਝਾਣਾ ਦੂਜੇ ਨੂੰ ਸਮਝਾਣਾ ਬੜਾ ਸੌਖਾ ਕਿਉਂਕਿ ਉਹਦੇ ਵਿੱਚੋਂ ਰਸ ਮਿਲਦਾ ਨਾ ਈਗੋ ਮਿਲਦੀ ਕਿ ਮੈਂ ਚੰਗਾ ਵਾਂ ਇਹਨੂੰ ਰਾਹ ਦੱਸ ਰਿਹਾ ਤੂੰ ਅੰਜ ਨਾ ਕਰ ਅੰਜ ਨਾ ਕਰ ਤੇ ਅੰਦਰ ਵਾਲਾ ਇਹਨੂੰ ਸਮਝਾਣਾ ਬੜਾ ਮੁਸ਼ਕਲ ਹੈ ਇਹ ਅਬੈੜਾ ਹੈ ਇਹ ਮਨ ਦਾ ਨਿਛੇਤੀ ਕਿਆ ਗੁਰ ਕਹੈ ਕਰੈ ਕਮ ਕਹਾ ਸਮੈ ਸਮੈ ਮਨ ਮੋਰੋ ਮਹਾਰਾਜ ਕਹਿੰਦੇ ਐਸਤਾ ਐਸਤਾ ਕੁਝ ਰੋਜ਼ 5-5 7-7 ਮਿੰਟ ਇਹਨਾਂ ਗੱਲਾਂ ਕਰਦੀਆਂ ਸ਼ੁਰੂ ਕਰੋ ਮਨ ਨਾਲ ਗੁਰੂ ਜੀ ਕਹਿੰਦੇ ਨੇ ਨਾਮ ਮੰਨਣ ਵਾਲਾ ਮਨ ਆਪਣੇ ਆਪ ਹੀ ਬਣ ਜਾਏ